ਇਹਦੇ ਨਾਲ ਸਵੇਰੇ ਉੱਠ ਕੇ ਸਫਾਈ ਕਰਨੀ ਪੈਂਦੀ ਹੈ, ਸਾਨੂੰ ਖੁਦ ਕਰਨੀ ਪੈਂਦੀ ਹੈ। ਜਮਾਦਾਰ ਆਉਂਦੇ ਨਹੀਂ ਹੈਗੇ ਉਰੇ, ਉਹ ਆਉਂਦੇ ਆ ਤਾਂ ਟਾਈਮ ਪਾਸ ਕਰਕੇ ਚਲੇ ਜਾਂਦੇ ਨੇਗੇ।
ਤੇ ਸਾਡਾ ਇੰਨਾ ਬੁਰਾ ਹਾਲ ਆ, ਅਸੀਂ ਕਮੇਟੀ ਵੀ ਚਲੇ ਗਏ, ਅਸੀਂ ਧਰਨੇ ਵੀ ਲਾ ਲਏ, ਰੋਡ ਤੇ ਵੀ ਧਰਨੇ ਲਾ ਲਏ, ਪਰ ਸਾਡਾ ਕੋਈ ਹਿੱਲਾ ਨਹੀਂ ਹੈਗਾ ਜੀ।
ਕੀ ਮੰਗ ਕਰਦੇ?
ਇਹ ਸਾਰੇ ਮੁਹੱਲੇ ਵਾਲਿਆਂ ਦੇ ਨਿਵਾਸੀਆਂ ਦੇ ਜਿੰਨਿਆਂ ਦੇ ਹੈਗੇ ਸਾਈਨ ਨੇ, ਆ ਦੇਖੋ ਵਿੱਚ ਹੀ ਮੋਬਾਈਲ ਨੰਬਰ ਨੇ। ਇਹ ਈਓ ਸਾਹਿਬ ਨੂੰ ਵੀ ਅਸੀਂ ਮਿਲ ਚੁੱਕੇ ਹਾਂ, ਸੀਵਰੇਜ ਬੋਰਡ 'ਚ ਵੀ ਅਸੀਂ ਜਾ ਚੁੱਕੇ ਹਾਂ, ਸੀਐਮ ਦਫ਼ਤਰ ਵੀ ਜਾ ਚੁੱਕੇ ਹਾਂ, ਪਰ ਸਾਡੂ ਸਾਡਾ ਕੋਈ ਮਸਲਾ ਪੱਕਾ ਹੱਲ ਨਹੀਂ ਹੋਇਆ। ਅਸੀਂ ਬੱਚਿਆਂ ਸਮੇਤ, ਫੈਮਲੀਆਂ ਸਮੇਤ, ਸਾਡੇ ਬਜ਼ੁਰਗ ਜਿਵੇਂ ਸਾਨੂੰ ਕਹਿਣਗੇ, ਅਸੀਂ ਹਾਈਵੇ ਵੱਡਾ ਜਾਮ ਕਰਾਂਗੇ, ਜਿਹਦੀ ਸਾਰੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ ਤੇ ਆਪਣਾ ਥਾਣੇ ਦੀ ਹੋਵੇਗੀ।
ਅਸੀਂ ਬਿਲਕੁਲ ਅਸੀਂ ਸਾਰੇ ਸਲਾਹ ਕਰਕੇ ਜਿੰਨੇ ਵੀ ਮੁਹੱਲਿਆਂ 'ਚ ਇਹ ਦਿੱਕਤ ਆਉਂਦੀ ਆ, ਸਾਰਿਆਂ ਨੂੰ ਬੁਲਾ ਕੇ ਅਸੀਂ ਵਧੀਆ ਤਰੀਕੇ ਨਾਲ ਜਿਹੜਾ ਸਰਕਾਰ ਦੇ ਨੱਕ 'ਚ ਦਮ ਲਿਆ ਕੇ ਹਟਾਂਗੇ। ਜੇ ਹਜੇ ਵੀ ਇਹਨਾਂ ਦੇ ਕੰਨ ਤੇ ਜੂੰ ਨਾ ਸਰਕੀ ਨਾ, ਫਿਰ ਮੈਨੂੰ ਲੱਗਦਾ ਵੀ ਇਹ ਕਾਬਿਲ ਹੀ ਨਹੀਂ ਹੈਗੇ ਲੀਡਰੀ ਦੇ ਜਾਂ ਲੋਕਾਂ ਦੇ ਨੁਮਾਇੰਦਗੀ ਕਰਨ ਦੇ, ਜੇ ਇੱਥੇ ਆ ਕੇ ਇਹਨਾਂ ਨੇ ਹੱਲ ਕਰਿਆ। ਜੇ ਦੋ ਦਿਨ 'ਚ ਇਹਨਾਂ ਦਾ ਹੱਲ ਨਹੀਂ ਹੁੰਦਾ, ਉਰੇ ਬੰਦੇ ਨਹੀਂ ਪਹੁੰਚਦੇ, ਤਾਂ ਮੈਨੂੰ ਮਜਬੂਰਨ ਕੋਈ ਸਖਤ ਜਿਹੜਾ ਇਹਦੇ ਤੇ ਰੁਖ ਅਖਤਿਆਰ ਕਰਨਾ ਪਊਗਾ। ਅਸੀਂ ਇਹ ਹੱਥ ਜੋੜ ਕੇ ਵਾਰਨਿੰਗ ਦੇ ਰਹੇ ਹਾਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ, ਧੂਰੀ ਦੇ ਪ੍ਰਸ਼ਾਸਨ ਨੂੰ ਵੀ ਤੇ ਇੱਥੇ ਦੇ ਐਮਐਲਏ ਯਾਨੀ ਕਿ ਮੁੱਖ ਮੰਤਰੀ ਨੂੰ ਵੀ।
ਇਹਦੇ ਨਾਲ ਸਵੇਰੇ ਉੱਠ ਕੇ ਸਫਾਈ ਕਰਨੀ ਪੈਂਦੀ ਹੈ, ਸਾਨੂੰ ਖੁਦ ਕਰਨੀ ਪੈਂਦੀ ਹੈ। ਜਮਾਦਾਰ ਆਉਂਦੇ ਨਹੀਂ ਹੈਗੇ ਉਰੇ, ਉਹ ਆਉਂਦੇ ਆ ਤਾਂ ਟਾਈਮ ਪਾਸ ਕਰਕੇ ਚਲੇ ਜਾਂਦੇ ਨੇਗੇ। ਇਹ ਪਾਣੀ ਓਵਰਫਲੋ ਹੋਇਆ ਹੋਇਆ, ਓਵਰ ਬਲੋਕ ਹੋਏ ਹੋਏ ਨੇ ਸੀਵਰੇਜ।
ਕੀ ਮੰਗ ਆ ਕੀ ਮੰਗ ਕਰਦੇ ਸਰਕਾਰ ਤੋਂ?
ਇਹ ਸੀਵਰੇਜਾਂ ਦੀ ਸਫਾਈ ਕਰਾਓ, ਪਾਣੀ ਨਿਕਲਦਾ ਹੋਵੇ ਤੇ ਬਿਮਾਰੀ ਨਾ ਫੈਲੇ। ਸਾਡੇ ਬੱਚੇ ਸਕੂਲ ਜਾਣ ਤੋਂ ਵੀ ਔਖੇ ਹੁੰਦੇ ਨੇ, ਮੁਸ਼ਕਿਲ ਚ ਆਉਂਦੇ ਨੇ।
ਕਦੇ ਕਮੇਟੀ ਨਹੀਂ ਗਏ ਕਦੇ ਜਾਂ ਸੀਵਰੇਜ ਦਫ਼ਤਰ?
ਕਮੇਟੀ 'ਚ ਵੀ ਗਏ ਆ ਜੀ, ਧਰਨੇ ਵੀ ਲਾਏ ਨੇ, ਸਾਰਾ ਕੁਝ ਕਰਿਆ, ਫੇਰ ਵੀ ਉਹੀ ਕੰਮ ਹੈ ਜੀ ਇੱਥੇ ਤਾਂ।
ਜੀ ਮੈਂ ਵਾਰਡ ਨੰਬਰ ਜਨਤਾ ਦੇ ਵਿੱਚ ਮਤਲਬ ਰਹਿੰਦੀ ਹਾਂ, ਵਾਰਡ ਨੰਬਰ ਸੋਲਾਂ ਤੇ ਅਠਾਰਾਂ ਚ। ਸਾਡੇ ਦੋ ਵਾਰਡ ਨੰਬਰ ਨੇ, ਇੱਕ ਸੋਲਾਂ ਇੱਕ ਅਠਾਰਾਂ। ਤੇ ਸਾਡਾ ਕੋਈ ਨਿਕਾਸ ਨਹੀਂ ਕਰਦਾ। ਐਮਸੀ ਬਹੁਤ ਬਣ ਕੇ ਆ ਗਏ ਤੇ ਕਈ ਸਾਲ ਹੋ ਗਏ, ਸਾਡਾ ਕੋਈ ਨਿਕਾਸ ਨਹੀਂ ਹੈਗਾ। ਦੇਖੋ ਬੱਚੇ ਗਿਰਦੇ ਨੇ, ਮੇਰਾ ਤਾਂ ਬਾਲ ਬਿਲਕੁਲ ਪਾਣੀ ਦੇ ਵਿੱਚ ਆ, ਮੈਂ ਬਿਲਕੁਲ ਨਿਕਲ ਕੇ ਵੀ ਨਿਕਲ ਵੀ ਨਹੀਂ ਸਕਦੀ। ਕਿੰਨੇ ਸਾਲ ਹੋ ਗਏ, ਕੋਈ ਸਪਲਾਈ ਨਹੀਂ, ਕੋਈ ਕੁਛ ਨਹੀਂ। ਕੋਈ ਜੋ ਜਿਹੜੇ ਕੋਈ ਜਮਾਦਾਰ ਆਂਦਾ, ਕੋਈ ਨਾ ਕੋਈ ਰੇਹੜੀ ਮਤਲਬ ਲਿਆਉਂਦੇ ਨੇ, ਖਾਲੀਆਂ ਚੱਕ ਕੇ ਚਲੇ ਜਾਂਦੇ ਨੇ। ਸਾਡਾ ਕੋਈ ਮਤਲਬ ਰੂੜੀ ਨਹੀਂ ਚੱਕਦੇ, ਕੋਈ ਜਿਹੜਾ ਵਿੱਚ ਗੰਦ ਪਿਆ ਉਹ ਨਹੀਂ ਕੋਈ ਕੱਢਦਾ, ਕੋਈ ਸਫਲਾ ਮਤਲਬ ਕੋਈ ਸਾਫ ਸਫਾਈ ਨਹੀਂ ਕਰਦਾ ਹੈਗਾ। ਤੇ ਸਾਡਾ ਇੰਨਾ ਬੁਰਾ ਹਾਲ ਆ, ਅਸੀਂ ਕਮੇਟੀ ਵੀ ਚਲੇ ਗਏ, ਅਸੀਂ ਧਰਨੇ ਵੀ ਲਾ ਲਏ, ਰੋਡ ਤੇ ਵੀ ਧਰਨੇ ਲਾ ਲਏ, ਪਰ ਸਾਡਾ ਕੋਈ ਹਿੱਲਾ ਨਹੀਂ ਹੈਗਾ ਜੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਸਾਡਾ ਪੱਕਾ ਹੱਲ ਹੋਵੇ ਜੀ ਇਹ ਪਾਣੀ ਦਾ, ਸਾਨੂੰ ਵਾਰ-ਵਾਰ ਕਿਸੇ ਨੂੰ ਕਹਿਣਾ ਨਾ ਪਵੇ। ਅਸੀਂ ਬਹੁਤ ਤੰਗ ਆ ਗਏ ਹਾਂ ਇਸ ਪਾਣੀ ਤੋਂ।
ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ?
ਹਾਂਜੀ, ਅਗਲੇ ਸੰਘਰਸ਼ ਬਸ ਇਸ ਤੇ ਇਹੀ ਕਹਿੰਦੇ ਵੀ ਸਾਨੂੰ ਸੰਘਰਸ਼ ਕਰਨਾ ਨਾ ਪਵੇ, ਤੁਹਾਨੂੰ ਤੁਸੀਂ ਆਪੇ ਜਾਣੀ ਕਰੋ, ਸਾਡਾ ਸੰਘਰਸ਼ ਦਾ ਹੱਲ ਹੋ ਜਾਵੇ ਵੀ ਇਹ ਪਾਣੀ ਦਾ ਨਿਕਾਸ ਹੋ ਜਾਵੇ।
ਅਗਲਾ ਸੰਘਰਸ਼ ਕੀ ਹੋਏਗਾ?
ਤੇ ਗਲੀ ਨੂੰ ਉੱਚੀ ਕਰਵਾ ਦਿਓ ਜੀ ਪਾਣੀ।
ਹਾਂਜੀ, ਗਲੀ।
ਇਹ ਜੀ ਮਸਲਾ ਵਾਰਡ ਨੰਬਰ ਸੋਲਾਂ ਅਠਾਰਾਂ ਧੂਰੀ ਦਾ ਜੀ, ਜਿਹੜੀ ਇਹ ਸਾਂਝੀ ਗਲੀ ਪੈਂਦੀ ਹੈ, ਦੋ ਐਮਸੀਆਂ ਦੇ ਵਿਚਾਲੇ ਪੈਂਦੀ ਹੈ। ਇੱਕ ਸੋਲਾਂ ਨੰਬਰ ਦਾ ਵਾਰਡ ਦਾ ਐਮਸੀ ਹੈ ਜੀ, ਇੱਕ ਅਠਾਰਾਂ ਨੰਬਰ ਵਾਰਡ ਦਾ ਐਮਸੀ ਹੈ। ਪਿਛਲੇ ਕਾਫੀ ਲੰਬੇ ਸਮੇਂ ਤੋਂ ਅਸੀਂ ਦੋਨਾਂ ਨੂੰ ਦਰਖਾਸਤ ਲਾ ਚੁੱਕੇ ਹਾਂ, ਬੇਨਤੀ ਹੱਥ ਬੰਨ੍ਹ ਕੇ ਕਰ ਚੁੱਕੇ ਹਾਂ, ਘਰੇ ਵੀ ਅਸੀਂ ਦੋਨਾਂ ਦੇ ਜਾ ਚੁੱਕੇ ਹਾਂ ਵੀ ਇੱਦਾਂ ਕਰਕੇ ਆ ਜਿਹੜਾ ਗੰਦਾ ਪਾਣੀ ਹੈ ਸੀਵਰੇਜ ਦਾ, ਇਹਨੂੰ ਜਲਦੀ ਤੋਂ ਜਲਦੀ ਕੱਢਿਆ ਜਾਵੇ ਤਾਂ ਕਿ ਸਾਨੂੰ ਕੋਈ ਰਾਹਤ ਮਿਲੇ। ਆਹ ਲੈਟਰ ਹੈ, ਆਹ ਦੇਖ ਲਓ, ਅਸੀਂ ਆਹ ਹੁਣ ਵੀ ਤਿਆਰ ਕਰਾਈ ਹੋਈ ਹੈ, ਸਾਰੇ ਮੁਹੱਲੇ ਵਾਲਿਆਂ ਦੇ ਨਿਵਾਸੀਆਂ ਦੇ ਜਿੰਨਿਆਂ ਦੇ ਹੈਗੇ ਸਾਈਨ ਨੇ। ਆਹ ਦੇਖੋ, ਵਿੱਚ ਹੀ ਮੋਬਾਈਲ ਨੰਬਰ ਨੇ। ਇਹ ਈਓ ਸਾਹਿਬ ਨੂੰ ਵੀ ਅਸੀਂ ਮਿਲ ਚੁੱਕੇ ਹਾਂ, ਸੀਵਰੇਜ ਬੋਰਡ 'ਚ ਵੀ ਅਸੀਂ ਜਾ ਚੁੱਕੇ ਹਾਂ, ਸੀਐਮ ਦਫ਼ਤਰ ਵੀ ਜਾ ਚੁੱਕੇ ਹਾਂ, ਪਰ ਸਾਡੂ ਸਾਡਾ ਕੋਈ ਮਸਲਾ ਪੱਕਾ ਹੱਲ ਨਹੀਂ ਹੋਇਆ। ਈਓ ਸਾਹਿਬ ਨੇ ਕਿਹਾ ਐਸਟੀਪੀ ਪਲਾਂਟ ਇਹਦਾ ਹੱਲ ਹੈ, ਹੋਰ ਕੋਈ ਹੱਲ ਨਹੀਂ ਹੈਗਾ। ਪਹਿਲਾਂ ਐਸਟੀਪੀ ਪਲਾਂਟ ਲੱਗੇ ਹੋ ਤਾਂ ਬਹੁਤ ਟਾਈਮ ਹੋ ਗਿਆ, ਜਿਹੜਾ ਕਹਿ ਰਹੇ ਨੇ ਕਿ ਲੱਗੂਗਾ ਲੱਗੂਗਾ। ਪਹਿਲਾਂ ਵੀ ਤਾਂ ਪਾਣੀ ਨਿਕਲਦਾ ਸੀਗਾ, ਹੁਣ ਕਿਉਂ ਨਿਕਲਣਾ ਬੰਦ ਹੋ ਗਿਆ? ਛੇ ਮਹੀਨੇ ਪਹਿਲਾਂ ਇਹਨਾਂ ਨੇ ਸਾਲ ਭਰ ਪਹਿਲਾਂ ਸੁਪਰ ਸੱਕਰ ਮਸ਼ੀਨਾਂ ਮੰਗਾਈਆਂ, ਜਦੋਂ ਅਸੀਂ ਹਾਈਵੇ ਜਾਮ ਕਰਿਆ, ਵੱਡਾ ਹਾਈਵੇ ਗੁਰਦੁਆਰਾ ਸਾਹਿਬ ਕੋਲੇ, ਉਦੋਂ ਇਹਨਾਂ ਨੇ ਸੁਪਰ ਸੱਕਰ ਮਸ਼ੀਨਾਂ ਲਾ ਕੇ ਸਫਾਈ ਕਰਾਈ, ਸਾਨੂੰ ਦੋ ਚਾਰ ਮਹੀਨੇ ਰਾਹਤ ਮਿਲੀ। ਆ ਫੇਰ ਉਹੀ ਚੀਜ਼ ਹੋ ਗਈ ਦੁਬਾਰੇ। ਸਾਰੇ ਅਸੀਂ ਟੈਕਸ ਅਸੀਂ ਭਰਦੇ ਹਾਂ, ਸਾਰਾ ਪਾਣੀ ਦਾ ਬਿੱਲ ਇਹ ਲੈਂਦੇ ਨੇ, ਅਸੀਂ ਜਾਈਏ ਕਿੱਥੇ ਜੀ?
ਹੁਣ ਬੜਾ ਪਾਣੀ ਇਹ
ਹੁਣ ਇਹ ਦੋ ਢਾਈ ਮਹੀਨਿਆਂ ਤੋਂ ਪਾਣੀ ਖੜਾ, ਪਰ ਵੀਹ ਪੱਚੀ ਦਿਨ ਤੋਂ ਕੰਟੀਨਿਊ ਖੜਾ। ਦੋ ਢਾਈ ਮਹੀਨਿਆਂ ਤੋਂ ਪਾਣੀ ਖੜਾ ਸੀਗਾ, ਸਵੇਰੇ ਖੜ ਜਾਂਦਾ ਸੀ, ਸ਼ਾਮ ਨੂੰ ਨਿਕਲ ਜਾਂਦਾ ਜਦੋਂ ਟੂਟੀ ਆਉਂਦੀ ਨਹੀਂ ਸਰਕਾਰੀ। ਆ ਵੀਹ ਪੱਚੀ ਦਿਨਾਂ ਉਹ ਦੇਖ ਲਓ, ਹੁਣ ਸਵੇਰ ਦਾ ਟਾਈਮ ਹੈ, ਗਿਆਰਾਂ ਬਾਰਾਂ ਵਜੇ ਹੋਏ ਨੇ, ਕਿੰਨਾ ਪਾਣੀ।
ਆਉਣ ਵਾਲਾ ਸੰਘਰਸ਼ ਕੀ ਹੋਏਗਾ?
ਅਗਲਾ ਸੰਘਰਸ਼ ਤਾਂ ਸਾਡਾ ਇਹੀ ਹੈ, ਅਸੀਂ ਬੱਚਿਆਂ ਸਮੇਤ, ਫੈਮਲੀਆਂ ਸਮੇਤ, ਸਾਡੇ ਬਜ਼ੁਰਗ ਜਿਵੇਂ ਸਾਨੂੰ ਕਹਿਣਗੇ, ਅਸੀਂ ਹਾਈਵੇ ਵੱਡਾ ਜਾਮ ਕਰਾਂਗੇ, ਜਿਹਦੀ ਸਾਰੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ ਤੇ ਆਪਣਾ ਥਾਣੇ ਦੀ ਹੋਵੇਗੀ।
ਉੱਥੇ ਧਰਨਾ ਲੱਗਿਆ ਤੇ ਅੱਜ ਇੱਥੇ ਧਰਨਾ ਲੱਗਿਆ ਹੋਇਆ, ਕੋਈ ਸੁਣਨ ਵਾਲਾ ਹੈ ਹੀ ਨਹੀਂ ਮਾਨ ਸਾਹਿਬ। ਇੱਕ ਵੀ ਬੰਦੇ ਕੋਲੇ ਤੁਸੀਂ ਜਾ ਕੇ ਇਹ ਇਹ ਕਿਹਦੇ ਕੋਲੇ ਜਾਣ ਲੈ ਉਰੇ, ਇਹ ਕਹਿੰਦੇ ਨੇ ਕਿੱਥੇ ਆ ਦਫ਼ਤਰ ਇਹਨਾਂ ਦਾ ਮੁੱਖ ਮੰਤਰੀ ਦਾ, ਮੈਨੂੰ ਦਿਖਾਉਣ, ਮੈਂ ਜਾਣਾ, ਆਪਾਂ ਲਾਈਵ ਚੱਲਦੇ ਆ ਉਰੋਂ, ਲੈ ਜੇ ਸਮੱਸਿਆ ਦਾ ਹੱਲ ਕਰ ਦੇਣ, ਮੈਂ ਹੱਥ ਪੈਰ ਜੋੜ ਆਉਂਗਾ, ਪਰ ਕੋਈ ਫਰਕ ਹੀ ਨਹੀਂ ਉਹਨਾਂ ਤੇ, ਕੋਈ ਫਰਕ ਨਹੀਂ ਹੈਗਾ ਕਿਸੇ ਚੀਜ਼ ਦਾ। ਇਹ ਤੁਸੀਂ ਐ ਮੰਨੋ ਵੀ ਲੋਕ ਬੇਹੱਦ ਪਛਤਾ ਰਹੇ ਨੇ ਇਹ ਸਰਕਾਰ ਨੂੰ ਲਿਆ ਕੇ।
ਗੋਲਡੀ, ਜਿਹੜੀਆਂ ਇੰਨੀਆਂ ਮਸ਼ੀਨਾਂ ਆਈਆਂ ਉਹ ਕਿੱਥੇ ਨੇ ਫਿਰ?
ਹਾਂ ਬਿਲਕੁਲ, ਦੇਖੋ ਇਹ ਨਾਲੇ ਨਾ ਮਾਨ ਸਾਹਿਬ ਜਿਹੜਾ ਸਾਰਾ ਪ੍ਰੋਜੈਕਟ ਹੈ ਮੇਰੇ ਟਾਈਮ ਦਾ ਲਿਆਂਦਾ ਹੋਇਆ ਐਸਟੀਪੀ ਪਲਾਂਟ ਬੇਨੜੇ ਵਾਲਾ ਚਾਲੂ ਹੋ ਗਿਆ ਸੀ, ਇੱਧਰਲਾ ਕਿਉਂਕਿ ਉਦੋਂ ਚੋਣ ਜਾਬਤਾ ਆ ਗਿਆ, ਇੱਧਰਲਾ ਉਦੋਂ ਚਾਲੂ ਹੋ ਨਹੀਂ ਸਕਿਆ। ਚਾਰ ਸਾਲਾਂ 'ਚ ਇਹ ਜਗ੍ਹਾ ਖਰੀਦ ਕੇ ਐਸਟੀਪੀ ਪਲਾਂਟ ਨਹੀਂ ਲਾ ਸਕੇ। ਜਿੰਨੀਆਂ ਮਸ਼ੀਨਾਂ ਆਈਆਂ ਨੇ, ਉਹ ਜਿੰਨੇ ਉਹ ਪੈਸੇ ਲੋਕਾਂ ਦੇ ਲੱਗੇ ਹੋਏ ਨੇ, ਉਹ ਮਸ਼ੀਨਾਂ ਵਿਅਰਥ ਜਾ ਰਹੀਆਂ ਨੇ, ਖੜੀਆਂ ਖੰਡਰ ਬਣ ਜਾਣਗੀਆਂ, ਉਹਨਾਂ ਨੂੰ ਕੋਈ ਚਲਾਉਣ ਵਾਲੇ ਬੰਦੇ ਹੀ ਨਹੀਂ ਭਰਤੀ ਕਰ ਰਹੇ। ਸੋ ਬਹੁਤ ਹੀ ਮਾੜੇ ਹਾਲਾਤ ਨੇ ਜਿਹੜੇ ਸਾਡੇ ਸ਼ਹਿਰ ਦੇ ਨੇ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ।
ਅਗਰ ਜੇ ਨਾ ਸੁਣੇਗੀ ਗੱਲਬਾਤ।
ਬਿਲਕੁਲ, ਅਸੀਂ ਜਿੱਥੇ ਸਾਡੇ ਸਾਰੇ ਸ਼ਹਿਰ ਦੇ ਵਿੱਚ ਜਿਹੜੀ ਇਹ ਦਿੱਕਤ ਆ, ਸੋਲਾਂ ਤੇ ਅਠਾਰਾਂ ਨੰਬਰ ਵਾਰਡ ਦੇ ਵਿੱਚ ਅੱਜ ਅਸੀਂ ਖੜੇ ਆ ਤੇ ਸਾਰੇ ਵਿਚਾਰੇ ਆਪਦੇ ਕੰਮਕਾਰ ਵਾਲੇ ਬੰਦੇ ਨੇ। ਅਸੀਂ ਜਿਹੜਾ ਅਗਲਾ ਵੱਡਾ ਕਦਮ ਆ ਜਿਹੜਾ ਉਹ ਸਾਰਿਆਂ ਨੂੰ ਨਾਲ ਲੈ ਕੇ ਵਧੀਆ ਤਰੀਕੇ ਨਾਲ ਇਹਨਾਂ ਦੇ ਨੱਕ 'ਚ ਦਮ ਲੈ ਕੇ ਆਵਾਂਗੇ।
ਗਲੀਆਂ ਨਾਲੀਆਂ ਦਾ ਬੁਰਾ ਹਾਲ ਹੈ। ਅਗਰ ਪ੍ਰਸ਼ਾਸਨ ਇਸ ਵੱਲ ਖਾਸ ਧਿਆਨ ਨਾ ਦਿੱਤਾ ਤਾਂ ਤੁਹਾਡਾ ਅਗਲਾ ਸੰਘਰਸ਼ ਕੀ ਹੋਏਗਾ?
ਦੇਖੋ, ਪਿਛਲੇ ਤਕਰੀਬਨ ਚਾਰ ਸਾਲ ਤੋਂ ਨਾ ਤਾਂ ਸਾਡੇ ਧੂਰੀ 'ਚ ਕੋਈ ਸੀਵਰੇਜ ਦੀ ਪਾਈਪਲਾਈਨ ਹੋਈ ਆ ਪਈ ਆ ਤੇ ਨਾ ਹੀ ਪੀਣ ਵਾਲੇ ਪਾਣੀ ਦੀ ਕੋਈ ਪਾਈਪਲਾਈਨ। ਇਸ ਟਾਈਮ ਇੰਨੀ ਕੁ ਜ਼ਿਆਦਾ ਮਾੜੇ ਹਾਲਾਤ ਹੋ ਚੁੱਕੇ ਨੇ ਕਿ ਪਾਣੀ ਪੀਣ ਵਾਲੇ ਦੇ ਵਿੱਚ ਲਈ ਸੀਵਰੇਜ ਦਾ ਪਾਣੀ ਆ ਰਿਹਾ ਆ। ਅਸੀਂ ਵਾਰਡ ਨੰਬਰ ਸੋਲਾਂ ਤੇ ਅਠਾਰਾਂ ਦੀ ਸਾਂਝੀ ਗਲੀ ਦੇ ਵਿੱਚ ਖੜੇ ਆ। ਆ ਸਾਰੇ ਸਾਡੇ ਨਾਲ ਮੁਹੱਲਾ ਨਿਵਾਸੀ ਖੜੇ ਨੇ, ਕੋਈ ਮੀਂਹ ਨਹੀਂ ਪਿਆ, ਕੋਈ ਕੁਝ ਨਹੀਂ ਹੋਇਆ, ਸੀਵਰੇਜ ਦਾ ਪਾਣੀ ਹੈ ਜਿਹੜਾ ਉਹ ਸਾਰਿਆਂ ਦੇ ਸਾਹਮਣੇ ਜਿਹੜਾ ਇੱਥੇ ਬੀਹੀ ਦੇ ਵਿੱਚ ਖੜਾ। ਸੋ ਜੇ ਇਹ ਮੁੱਖ ਮੰਤਰੀ ਦੇ ਸ਼ਹਿਰ ਦੇ ਇਹ ਹਾਲਾਤ ਨੇ ਤਾਂ ਬਾਕੀ ਪੰਜਾਬ ਦੇ ਕੀ ਹਾਲਾਤ ਹੋਣਗੇ?
ਤੇ ਇਹ ਬੜਾ ਚਿੰਤਾ ਦਾ ਵਿਸ਼ਾ ਵੀ ਲੋਕ ਇੱਥੇ ਦੇ ਸ਼ਹਿਰ ਵਾਲੇ ਪ੍ਰਾਪਰਟੀ ਟੈਕਸ ਦਿੰਦੇ ਨੇ, ਤਾਂ ਉਹ ਟੈਕਸ ਦਾ ਪੈਸਾ ਜਾਂਦਾ ਕਿੱਥੇ ਆ? ਸਾਡੇ ਜਿਹੜੇ ਸੀਵਰੇਜ ਦੇ ਮੁਲਾਜ਼ਮ ਨੇ, ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੋ ਰਹੀਆਂ, ਉਹ ਹੜਤਾਲ ਤੇ ਬੈਠੇ ਨੇ। ਇੱਥੇ ਕੋਈ ਵੀ ਬੰਦਾ ਸਫਾਈ ਵਾਲਾ ਨਹੀਂ ਆਉਂਦਾ। ਪਿਛਲੇ ਮੈਨੂੰ ਲੱਗਦਾ ਲੰਬੇ ਸਮੇਂ ਤੋਂ ਅਸੀਂ ਇਹ ਸਟਰਗਲ ਕਰ ਰਹੇ ਨੇ ਨੌਜਵਾਨ ਸਾਰੇ। ਅਸੀਂ ਨੇ ਇਹਨਾਂ ਦੇ ਕਾਰ ਸਾਧਕ ਆਫੀਸਰ ਨਾਲ ਵੀ ਗੱਲ ਕਰੀ ਤੇ ਇੱਥੇ ਦੇ ਸਫਾਈ ਵਾਲਿਆਂ ਨਾਲ ਵੀ ਗੱਲ ਕਰੀਏ, ਮੁੰਡੇ ਆਪ ਜਾ ਕੇ ਆਏ ਸੀ ਸਾਰੇ, ਪਰ ਇੱਕ ਦਿਨ ਉਹਨਾਂ ਨੇ ਭੇਜਤਾ ਸੀ ਬੰਦਾ, ਉਸ ਤੋਂ ਬਾਅਦ ਅੱਜ ਤੱਕ ਕੋਈ ਨਹੀਂ ਬੰਦਾ ਇੱਥੇ ਆਇਆ। ਬਾਕੀ ਤੁਸੀਂ ਹਾਲਾਤ ਖੁਦ ਦੇਖ ਸਕਦੇ ਹੋ, ਇਕੱਲੇ ਇੱਥੇ ਦਾ ਨਹੀਂ, ਇਹ ਸਾਰੇ ਧੂਰੀ ਦੇ ਇਹੀ ਹਾਲਾਤ ਨੇ। ਕਿਉਂਕਿ ਜੇ ਇੱਥੇ ਕੋਈ ਗੇੜਾ ਮਾਰੂਗਾ ਤਾਂ ਉਹਨੂੰ ਸਮੱਸਿਆ ਦਾ ਹੱਲ ਪਤਾ ਲੱਗੂ, ਉਹ ਤਾਂ ਵੋਟਾਂ ਲੈ ਕੇ ਚਲੇ ਗਏ। ਹੁਣ ਉਹ ਤੁਹਾਨੂੰ ਅਸੀਂ ਬਿਲਕੁਲ ਅਸੀਂ ਸਾਰੇ ਸਲਾਹ ਕਰਕੇ ਜਿੰਨੇ ਵੀ ਮੁਹੱਲਿਆਂ 'ਚ ਇਹ ਦਿੱਕਤ ਆਉਂਦੀ ਆ, ਸਾਰਿਆਂ ਨੂੰ ਬੁਲਾ ਕੇ ਅਸੀਂ ਵਧੀਆ ਤਰੀਕੇ ਨਾਲ ਜਿਹੜਾ ਸਰਕਾਰ ਦੇ ਨੱਕ 'ਚ ਦਮ ਲਿਆ ਕੇ ਹਟਾਂਗੇ। ਗੱਲ ਦੇਖੋ, ਜੇ ਤੁਸੀਂ ਐ ਨਹੀਂ ਸੁਣਦੇ ਤਾਂ ਸਾਨੂੰ ਮਜਬੂਰਨ ਧਰਨੇ ਲਾਉਣੇ ਪੈਣਗੇ ਨਾ, ਹੋਰ ਤਾਂ ਕੋਈ ਹੱਲ ਹੈ ਨਹੀਂ। ਅਸੀਂ ਕਹਿੰਦੇ ਆ ਵੀ ਤੁਸੀਂ ਲੋਕਾਂ ਦੀ ਸਮੱਸਿਆ ਦਾ ਹੱਲ ਕਰੋ। ਜੇ ਲੋਕਾਂ ਨਾਲ ਹੀ ਲੀਡਰ ਹੁੰਦਾ, ਜੇ ਸਾਡੇ ਲੋਕ ਦੁਖੀ ਨੇ ਤਾਂ ਤੁਸੀਂ ਤਾਂ ਇੱਥੇ ਨਾ ਜੰਮੇ ਹੋ ਨਾ ਪੜ੍ਹੇ ਹੋ। ਮੈਂ ਤਾਂ ਉਰੇ ਜੰਮਿਆ ਵੀ ਹਾਂ, ਖੇਡਿਆ ਵੀ ਹਾਂ। ਲੀਡਰ ਤੋਂ ਪਹਿਲਾਂ ਮੈਂ ਇਹਨਾਂ ਦਾ ਦੋਸਤ ਹਾਂ, ਲੀਡਰ ਤੋਂ ਪਹਿਲਾਂ ਮੈਂ ਧੂਰੀ ਦਾ ਮੁੰਡਾ, ਤੇ ਮੈਂ ਇਹਨਾਂ ਦੇ ਨਾਲ ਖੜੂੰਗਾ ਹੀ ਖੜੂੰਗਾ, ਚਾਹੇ ਸਾਨੂੰ ਇਹਦੇ ਲਈ ਜੋ ਮਰਜ਼ੀ ਕਰਨਾ ਪੈ ਜਾਏ।
ਕੀ ਹੁਣ ਧਰਨੇ ਲਾ ਕੇ ਮਤਲਬ ਮੇਰੇ ਫਿਰ ਤੋਂ?
ਕੀ ਕਹੋਗੇ, ਅੱਜ ਦੇਖਿਆ ਜਾਵੇ ਧੂਰੀ ਸ਼ਹਿਰ ਦੇ ਵਿੱਚ ਕਈ ਵਾਰਡਾਂ ਦੇ ਵਿੱਚ ਗੰਦਗੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ?
ਬਹੁਤ ਹੀ ਅਫਸੋਸ ਨਾਲ ਕਹਿਣਾ ਪੈਂਦਾ ਕਿ ਜਿਹੜੇ ਤਕਰੀਬਨ ਇਹ ਸੋਲਾਂ ਨੰਬਰ ਵਾਰਡ, ਇੱਧਰਲਾ ਪਾਸਾ ਜਿਹੜਾ ਸੋਲਾਂ ਨੰਬਰ ਵਾਰਡ ਆ ਜੀ, ਇੱਧਰਲਾ ਇਹ ਅਠਾਰਾਂ ਨੰਬਰ ਵਾਰਡ ਆ ਜੀ। ਇਹ ਅੱਜ ਜਿਹੜਾ ਮੌਕੇ ਤੇ ਖੜ੍ਹੇ ਆ, ਅੱਜ ਸੋਲਾਂ ਤੇ ਅਠਾਰਾਂ ਨੰਬਰ ਵਾਰਡ ਦੇ ਵਿੱਚ ਖੜ੍ਹੇ ਆ। ਇਸ ਤੋਂ ਕੁਝ ਦਿਨ ਪਹਿਲਾਂ ਵਾਰਡ ਨੰਬਰ ਦੋ ਵਾਲਿਆਂ ਨੇ ਧਰਨਾ ਲਾਇਆ ਸੀ। ਜੇ ਆਪਾਂ ਗੱਲ ਕਰੀਏ ਲਾਈਨਾਂ ਤੋਂ ਪਰਲੇ ਪਾਸੇ ਦੀ, ਮੈਨੂੰ ਲੱਗਦਾ ਧੂਰੀ ਦਾ ਕੋਈ ਕੋਨਾ ਇਹੋ ਜਿਹਾ ਨਹੀਂ ਹੋਣਾ ਜਿੱਥੇ ਇਹ ਪਾਣੀ ਦੀ ਸਮੱਸਿਆ ਨਾ ਹੋਵੇ। ਨਾ ਤਾਂ ਟੂਟੀਆਂ ਦੇ ਵਿੱਚ ਇਹ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ। ਆਹ ਗਲੀਆਂ 'ਚ ਤੁਸੀਂ ਨੇ ਦੇਖ ਹੀ ਲਿਆ, ਪਿੱਛੇ ਕੰਧ ਡਿੱਗੀ ਹੋਈ ਤੁਸੀਂ ਨੇ ਦੇਖ ਹੀ ਲਈ। ਇੱਥੇ ਇਹ ਕੋਈ ਅੱਜ ਦਾ ਵਸਿਆ ਹੋਇਆ ਮੁਹੱਲਾ ਨਹੀਂ ਹੈਗਾ। ਸਾਡੇ ਜਦੋਂ ਤੁਸੀਂ ਐਂ ਮੰਨ ਕੇ ਚੱਲੋ ਸ਼ਹਿਰ ਦੇ ਅੰਦਰਲਾ ਜਿਹੜਾ ਸ਼ਿਪਰੀ ਮੁਹੱਲਾ ਜਾਂ ਤਹਿਸੀਲ ਮੁਹੱਲਾ, ਉਸ ਤੋਂ ਬਾਅਦ ਸਭ ਤੋਂ ਵੱਧ ਜਿਹੜੀ ਵਸੋਂ ਸੀਗੀ ਉਹ ਸਾਡੀ ਇਹ ਜਨਤਾ ਨਗਰ ਦੇ ਵਿੱਚ ਸੀ। ਇਹਦੇ ਨਾਲ ਫਲਾਈਓਵਰ ਬਣਿਆ ਹੋਇਆ। ਇਹਦੇ 'ਚ ਬੇਹੱਦ ਚਿੰਤਾ ਨਾਲ ਇਹ ਗੱਲ ਕਹਿਣੀ ਪੈਂਦੀ ਆ ਵੀ ਪਿਛਲੇ ਚਾਰ ਸਾਲ ਤੋਂ ਇੱਕ ਵੀ ਪਾਈਪ ਸੀਵਰੇਜ ਦੀ ਕਿਤੇ ਇਹਨਾਂ ਨੇ ਪਾਈ ਹੋਵੇ ਸਰਕਾਰ ਨੇ, ਉਹ ਦਿਖਾਈ ਜਾਵੇ, ਜਾਂ ਕੋਈ ਗਲੀ ਤੇ ਸਮੱਸਿਆ। ਇੱਥੇ ਆ ਮੁਹੱਲਾ ਵਾਸੀ ਖੜੇ ਨੇ ਸਾਰੇ, ਇੱਕ ਵੀ ਬੰਦਾ ਇੱਥੇ ਕਦੇ ਵੀ ਨਾ ਤਾਂ ਸਫਾਈ ਵਾਲਾ ਆਉਂਦਾ। ਤਕਰੀਬਨ ਸਾਨੂੰ ਪੰਦਰਾਂ ਵੀਹ ਦਿਨ ਹੋ ਗਏ ਇਸੇ ਚੀਜ਼ ਦੇ ਉੱਤੇ ਲੱਗੇ ਨੂੰ। ਪਹਿਲਾਂ ਅਸੀਂ ਇਹ ਜਿਹੜਾ ਅੱਜ ਐਜੀਟੇਸ਼ਨ ਕਰ ਰਹੇ ਹਾਂ, ਇਸ ਤੋਂ ਪਹਿਲਾਂ ਅਸੀਂ ਵਰਬਲੀ ਸਾਰੇ ਜਿਹੜੇ ਆਫੀਸਰ ਸਾਹਿਬਾਨ ਨੇ ਉਹਨਾਂ ਦੇ ਧਿਆਨ 'ਚ ਲਿਆਂਦਾ ਇਹ ਵੀ ਸਾਨੂੰ ਇਹ ਸਮੱਸਿਆ ਬਹੁਤ ਆ, ਕਿਉਂਕਿ ਸਾਰੇ ਨੌਕਰੀ ਪੇਸ਼ਾ ਨੇ, ਐਤਵਾਰ ਨੂੰ ਵਿਚਾਰੇ ਫ੍ਰੀ ਹੁੰਦੇ ਨੇ। ਤੁਸੀਂ ਆਹ ਦੇਖ ਸਕਦੇ ਹੋ ਆਲੇ ਦੁਆਲੇ ਗਲੀਆਂ ਦੇ ਹਾਲਾਤ। ਇਹ ਤਾਂ ਅੱਜ ਦੇਖੋ ਹੁਣ ਕਿੰਨੀ ਦਿਨ ਹੋ ਗਏ ਮੀਂਹ ਪਏ ਨੂੰ, ਮੀਂਹ ਦੀ ਵੀ ਕੋਈ ਸਮੱਸਿਆ ਨਹੀਂ, ਇਹ ਤਾਂ ਬਿਨਾਂ ਮੀਂਹ ਤੋਂ ਹੀ ਜਿਹੜਾ ਇਹ ਪਾਣੀ ਆ, ਇਹਦੀ ਇੱਕੋ ਹੱਲ ਆ, ਜਦੋਂ ਮੈਂ ਪਿਛਲੀ ਵਾਰ ਐਮਐਲਏ ਸੀ, ਤਕਰੀਬਨ ਜੇ ਤੁਸੀਂ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਦੀ ਗੱਲ ਕਰੋਗੇ, ਜਿੰਨੀ ਮੇਰੇ ਟਾਈਮ ਦੇ ਉੱਤੇ ਪੀਣ ਵਾਲੇ ਪਾਣੀ ਦੀ ਪਾਈਪਲਾਈਨ ਤੇ ਸੀਵਰੇਜ ਜਿੰਨਾ ਉਸ ਟਾਈਮ ਤੇ ਬਣਿਆ ਸੀ ਜਾਂ ਗਲੀਆਂ ਪੱਕੀਆਂ ਹੋਈਆਂ ਸੀ, ਉਹਦਾ ਇਹ ਦੋ ਪਰਸੈਂਟ ਵੀ ਨਹੀਂ ਕਰ ਸਕੇ। ਤੇ ਇੱਕ ਵਾਰ ਵੀ ਮੁੱਖ ਮੰਤਰੀ ਨੇ ਜਿਹੜਾ ਇੱਥੇ ਗੇੜਾ ਨਹੀਂ ਮਾਰਿਆ। ਇਹ ਕੋਈ ਇੱਕ ਇੱਕ ਵਾਰ ਨਹੀਂ ਹੋਇਆ, ਲਗਾਤਾਰ ਹਰ ਰੋਜ਼ ਜਿਹੜੇ ਧਰਨੇ ਜਾਰੀ ਨੇ। ਤੇ ਇਹਦੀ ਸਮੱਸਿਆ ਦਾ ਜਿਹੜਾ ਹੱਲ ਸੀਗਾ, ਇਹ ਫਲਾਈਓਵਰ ਤੋਂ ਬਾਅਦ ਸਾਡੇ ਗੁਰੂ ਘਰ ਨੇ, ਗੁਰੂ ਘਰ ਦੇ ਸਾਹਮਣੇ ਤਕਰੀਬਨ ਗੋਡੇ ਗੋਡੇ ਪਾਣੀ ਖੜ ਜਾਂਦਾ। ਤੇ ਮੈਂ ਉਹ ਸਾਥੀਆਂ ਨੂੰ ਵੀ ਪੁੱਛਣਾ ਚਾਹਣਾ ਜਿਹੜੇ ਉਸ ਟਾਈਮ ਤੇ ਜਦੋਂ ਸਾਡੀ ਸਰਕਾਰ ਹੁੰਦੀ ਸੀ, ਉਦੋਂ ਪੰਜ ਚਾਰ ਜਾਣੇ ਉਹ ਸੜਕ ਤੇ ਖੜ ਜਾਂਦੇ ਸੀ ਆ ਕੇ ਵੀ ਦੇਖੋ ਜੀ ਇੱਥੇ ਪਾਣੀ ਖੜਾ, ਤੇ ਉੱਥੇ ਫਿਰ ਅਸੀਂ ਨੇ ਉਹਦਾ ਜਿਹੜਾ ਹੱਲ ਸੀਗਾ, ਕਿਉਂਕਿ ਸਾਡਾ ਸ਼ਹਿਰ ਆ ਨਾ ਜਿਹੜਾ, ਇਹ ਦੋ ਹਿੱਸਿਆਂ 'ਚ ਵੰਡਿਆ ਹੋਇਆ, ਵਿਚਾਲੋਂ ਦੀ ਰੇਲਵੇ ਲਾਈਨ ਨਿਕਲਦੀ ਆ। ਰੇਲਵੇ ਲਾਈਨ ਤੋਂ ਪਰਲਾ ਪਾਸਾ, ਰੇਲਵੇ ਲਾਈਨ ਦੇ ਵਿੱਚੋਂ ਤੁਸੀਂ ਕ੍ਰਾਸਿੰਗ ਦੀ ਜਿਹੜੀ ਪਾਈਪਲਾਈਨ ਨਹੀਂ ਪਾ ਸਕਦੇ ਹੁੰਦੇ, ਤੇ ਜਿਹੜਾ ਪਰਲਾ ਪਾਸਾ ਇਹਦੀ ਜੇ ਤੁਸੀਂ ਦੇਖੋਗੇ ਧੂਰੀ ਪਿੰਡ ਬੇਨੜੇ ਦੀ ਜ਼ਮੀਨ ਦੇ ਵਿਖੇ ਐਸਟੀਪੀ ਪਲਾਂਟ ਲੱਗਿਆ ਹੋਇਆ, ਉਹ ਉਸ ਟਾਈਮ ਤੇ ਲੱਗਿਆ ਹੋਇਆ। ਦੂਸਰੇ ਦੇ ਵੀ ਪੈਸੇ ਯਾਨੀ ਕਿ ਮੈਂ ਮਨਜ਼ੂਰ ਕਰਾ ਕੇ ਜਿਹੜਾ ਇੱਥੇ ਲਾਸਟ ਟਾਈਮ ਦੇ ਕੇ ਗਿਆ ਸੀਗਾ। ਤੇ ਪਰ ਉਦੋਂ ਬਾਅਦ ਜਦੋਂ ਅਸੀਂ ਸਮਝ ਲਓ ਸਾਡੀ ਸਰਕਾਰ ਇੱਥੋਂ ਚਲੀ ਜਾਂਦੀ ਆ, ਤੇ ਉਸ ਤੋਂ ਬਾਅਦ ਇਹਨਾਂ ਨੇ ਉਹਦੇ ਤੇ ਬਿਲਕੁਲ ਕੋਈ ਵਰਕਆਊਟ ਨਹੀਂ ਕਰਿਆ।
ਪੀਪਲ ਕੈਮਰਾ ਪਿੱਛੇ ਕਰ,
ਉੱਥੇ ਦੀ ਉੱਥੇ ਜਿਹੜੀ ਸਿਚੁਏਸ਼ਨ ਆ ਜਿਉਂ ਦੀ ਤਿਉਂ ਖੜੀ ਆ।
ਪਿੱਛੇ ਕਰ ਲਾ।
ਜੇ ਮੈਨੂੰ ਅੱਗੇ ਇਹ ਮੌਕਾ ਮਿਲਦਾ ਤਾਂ ਅਸੀਂ ਇਹ ਜਿਹੜੀ ਸਮੱਸਿਆ ਸੀ ਉਹਨੂੰ ਬਿਲਕੁਲ ਜੜ ਤੋਂ ਖਤਮ ਕਰ ਦਿੰਦੇ, ਕਿਉਂਕਿ ਇੱਥੇ ਤਿੰਨ ਬੋਰਵੈੱਲ ਲੱਗਣੇ ਸੀਗੇ ਸੜਕ ਦੇ ਉੱਪਰ, ਜਿਹੜਾ ਬਰਸਾਤੀ ਪਾਣੀ ਸੀ ਉਹਨਾਂ ਨੂੰ ਉਹਨਾਂ ਨੇ ਨੀਚੇ ਧਰਤੀ 'ਚ ਲੈ ਕੇ ਜਾਣਾ ਸੀਗਾ। ਤੇ ਨਾਲ ਜਿਹੜੀ ਇਹ ਇੱਥੋਂ ਸਾਰੇ ਜਿਹੜਾ ਰੇਲਵੇ ਲਾਈਨ ਦਾ ਇੱਧਰਲਾ ਹਿੱਸਾ, ਇਹ ਸਾਰੀ ਪਾਈਪਲਾਈਨ ਰਾਹੀਂ ਦੌਲਤਪੁਰ ਪਿੰਡ ਦੀ ਜਿਹੜੀ ਜਗ੍ਹਾ ਹੁੰਦੀ ਆ ਉੱਥੇ ਐਸਟੀਪੀ ਪਲਾਂਟ ਬਣਨਾ ਸੀਗਾ। ਉੱਥੇ ਜਾ ਕੇ ਫਿਰ ਇਹ ਸਾਰਾ ਪਾਣੀ ਜਿਹੜਾ ਡੰਪ ਹੋਣਾ ਸੀ। ਉਹ ਜਿਹੜੀ ਇਹਨਾਂ ਦੀ ਸਮੱਸਿਆ ਅੱਜ ਤੱਕ ਮੈਨੂੰ ਲੱਗਦਾ ਕਿ ਸਰਕਾਰ ਨੇ ਉਹਦੇ ਤੇ ਕੋਈ ਗੌਰ ਹੀ ਨਹੀਂ ਕਰੀ, ਉਹਨਾਂ ਨੂੰ ਇਹ ਸਮਝ ਹੀ ਨਹੀਂ ਆ ਰਿਹਾ, ਕਿਉਂਕਿ ਜਿਹੜੇ ਇੱਥੇ ਦੇ ਕੋਈ ਦਫ਼ਤਰ ਨਹੀਂ ਹੈਗਾ ਕਿਤੇ ਜਾ ਕੇ ਲੋਕ ਸਮੱਸਿਆ ਦੱਸ ਸਕਣ। ਜੇ ਸ਼ਹਿਰ ਦੇ ਦਫ਼ਤਰ 'ਚ ਜਾਂਦੇ ਨੇ ਤਾਂ ਕੋਈ ਗੱਲ ਇਹਨਾਂ ਦੀ ਸੁਣ ਨਹੀਂ ਰਿਹਾ। ਤਾਂ ਇਹ ਮਜਬੂਰਨ ਵਸ਼ ਜਿਹੜਾ ਅੱਜ ਇਹਨਾਂ ਨੇ ਸਾਨੂੰ ਬੁਲਾਇਆ, ਕਿਉਂਕਿ ਦੇਖੋ ਅਸੀਂ ਤਾਂ ਜੰਮੇ ਉਰੇ ਆ, ਮਰਨਾ ਉਰੇ ਆ, ਸਾਡੇ ਤਾਂ ਰਿਸ਼ਤੇ ਰਾਜਨੀਤੀ ਨਾਲੋਂ ਪਰਾਂ ਨੇ, ਕਿਉਂਕਿ ਤਕਰੀਬਨ ਅਸੀਂ ਸਾਰੇ ਇੱਥੇ ਪੜ੍ਹੇ ਹਾਂ, ਖੇਡੇ ਹਾਂ, ਸਾਨੂੰ ਇੱਥੇ ਦਾ ਦੁੱਖ ਦਰਦ ਵੀ ਆਉਂਦਾ ਵੀ ਇਹ ਜੇ ਕਿਤੇ ਤੁਸੀਂ ਇਹ ਦੇਖੋ ਵੀ ਮੁੱਖ ਮੰਤਰੀ ਤੋਂ ਆਪਾਂ ਵੱਡੀਆਂ ਉਮੀਦਾਂ ਕੀ ਕਰਦੇ ਹਾਂ ਵੀ ਉਹਨੇ ਕੀ ਕਰਨਾ, ਤੇ ਉਹ ਤਾਂ ਆਹ ਸਾਡੀ ਜਿਹੜਾ ਅਸੀਂ ਨੇ ਐਡਾ ਪ੍ਰੋਜੈਕਟ ਤਕਰੀਬਨ ਧੂਰੀ ਦੇ ਵਿੱਚ ਲੈ ਕੇ ਆਏ ਸੀ ਸੀਵਰੇਜ ਦਾ, ਉਹਨੂੰ ਵੀ ਨਹੀਂ ਪੂਰਾ ਕਰ ਪਾ ਰਹੇ। ਤੇ ਫਿਰ ਅਜਿਹੇ ਇਹ ਇਹ ਸਾਡੇ ਧੂਰੀ ਵਾਲਿਆਂ ਨੇ ਤਾਂ ਆਪਦਾ ਐਮ ਐਲ ਏ ਵੀ ਖੋਲਿਆ ਮੁੱਖ ਮੰਤਰੀ ਵਾਲੇ ਚੱਕਰ 'ਚ, ਠੀਕ ਹੈ ਨਾ, ਪਰ ਮੁੱਖ ਮੰਤਰੀ ਸਾਹਿਬ ਨੂੰ ਅੱਜ ਤੱਕ ਉਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ ਇਸ ਚੀਜ਼ ਦਾ। ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਵੀ ਇਹ ਸੋਲਾਂ ਨੰਬਰ ਤੇ ਅਠਾਰਾਂ ਨੰਬਰ ਵਾਰਡ 'ਚ ਆ ਕੇ ਇੱਕ ਵਾਰ ਇੱਕ ਦਿਨ ਰਹਿ ਕੇ ਦੇਖਣ ਉਹ ਵੀ ਇੱਥੇ ਕੀ ਮਾਹੌਲ ਆ। ਹਰ ਰੋਜ਼ ਇਹ ਵਿਚਾਰੇ ਕਿੱਥੇ ਜਾਣ? ਇਹ ਪ੍ਰਾਪਰਟੀ ਟੈਕਸ ਕਿਉਂ ਭਰਦੇ ਨੇ ਭਾਈ? ਇਹ ਕਿਉਂ ਟੈਕਸ ਦੇਣ? ਜੇ ਇਹਨਾਂ ਦੇ ਬਾਰਾਂ 'ਚ ਤੁਸੀਂ ਕਿਹੜਾ ਬੱਚਾ ਜਿਹੜਾ ਸਵੇਰੇ ਸਕੂਲ ਜਾਂਦਾ ਹੋਊਗਾ, ਕਿਹੜੇ ਮਾਹੌਲ 'ਚ ਜਾਂਦਾ ਹੋਊਗਾ, ਠੀਕ ਹੈ ਨਾ? ਇਸੇ ਕਰਕੇ ਹੀ ਜਿਹੜੀ ਆਉਣ ਵਾਲੀ ਜਨਰੇਸ਼ਨ ਆ, ਉਹ ਸਾਡੀ ਲੀਡਰਾਂ ਤੋਂ ਨਫ਼ਰਤ ਕਰਦੀ ਆ ਵੀ ਇਹ ਜਿਹੜੀ ਪੋਲੀਟੀਕਲ ਪਾਰਟੀ ਨੇ। ਸਿਰਫ ਮੈਂ ਇਹ ਪੁੱਛਣਾ ਚਾਹਣਾ ਵੀ ਤੁਸੀਂ ਸਿਰਫ ਵੋਟਾਂ ਵੇਲੇ ਹੀ ਆਉਣੇ ਹੋ, ਉਹ ਤੋਂ ਬਾਅਦ ਕਿਉਂ ਨਹੀਂ ਤੁਸੀਂ ਆ ਸਕਦੇ ਭਾਈ? ਠੀਕ ਹੈ ਨਾ? ਇੱਕ ਗੇੜਾ ਵੀ ਮੁੱਖ ਮੰਤਰੀ ਦਾ ਪਿਛਲੇ ਚਾਰ ਸਾਲਾਂ 'ਚ ਵੱਜਿਆ ਹੋਵੇ? ਆ ਸਭ ਤੋਂ ਵੱਧ ਜਨਤਾ ਨਗਰ ਨੇ ਵੋਟ ਪਾਈ ਸੀ ਆਮ ਆਦਮੀ ਨੂੰ, ਮੈਨੂੰ ਦੱਸੋ ਇੱਕ ਵਾਰ ਵੀ ਇੱਥੇ ਧੰਨਵਾਦ ਕਰਨ ਆਇਆ ਹੋਵੇ? ਇਹ ਛੱਡੋ, ਸ਼ਹਿਰ ਦੇ ਕਿਸੇ ਕੋਨੇ 'ਚ, ਕਿਸੇ ਪਿੰਡ 'ਚ ਉਹਨੇ ਧੰਨਵਾਦ ਕਰਤਾ ਹੋਵੇ? ਤੇ ਉਹਨੂੰ ਵੀ ਛੱਡੋ, ਚਲੋ ਮੁੱਖ ਮੰਤਰੀ ਬਿਜ਼ੀ ਆ, ਪਰ ਭਰਾਵੋ ਜਿਹੜੇ ਉਹਦੇ ਨਾਲ ਲੱਗੇ ਹੋਏ ਹੋ ਤੁਸੀਂ, ਇੰਨੇ ਐਮਸੀ ਨੇ, ਉਹ ਕਿੱਥੇ ਨੇ? ਉਹ ਕਿਉਂ ਨਹੀਂ ਲੋਕਾਂ ਦੀ ਆਵਾਜ਼ ਬੁਲੰਦ ਕਰ ਰਹੇ? ਕਿਉਂ ਨਹੀਂ ਉਹ ਜਦੋਂ ਮਤੇ ਪੈਂਦੇ ਨੇ ਉੱਥੇ ਕਹਿੰਦੇ ਵੀ ਇੱਥੇ ਸੁਪਰ ਸੱਕਰ ਮਸ਼ੀਨ ਚਾਹੀਦੀ ਆ ਭਾਈ? ਸਾਡੇ ਟਾਈਮ ਆ ਬੱਗਾ ਖੜਾ ਇੱਥੇ, ਜਦੋਂ ਇਧਰੋਂ ਫੋਨ ਆਉਂਦਾ ਸੀ ਸਪੈਸ਼ਲ ਤੌਰ ਤੇ ਲੁਧਿਆਣਿਓਂ ਮੰਗਾ ਮੰਗਾ ਕੇ ਸਫਾਈਆਂ ਕਰਾਉਂਦੇ ਰਿਹਾ। ਇੱਕ ਵਾਰ ਉਸ ਟਾਈਮ ਤੇ ਲਗਾਤਾਰ ਤਿੰਨ ਦਿਨ ਅਭਿਆਨ ਚੱਲਿਆ, ਸੀਵਰੇਜ ਦੀ ਪਾਈਪ ਚੋਂ ਸਰਾਣੇ ਫਸੇ ਹੋਏ ਨਿਕਲੇ ਸੀਗੇ।
ਹੁਣ ਤਾਂ ਮੁੱਖ ਮੰਤਰੀ ਨੇ ਬਹੁਤ ਮਸ਼ੀਨਾਂ ਵੀ ਦਿੱਤੀਆਂ ਸੀਵਰੇਜ ਬੋਰਡ ਨੂੰ ਸਫਾਈ ਵਾਸਤੇ, ਕਿੱਥੇ ਨੇ ਗਈਆਂ ਉਹ?
ਬਿਲਕੁਲ ਉਹ ਖੜੀਆਂ ਹੀ ਨੇ ਬਾਈ। ਆ ਬਿਲਕੁਲ, ਕੋਈ ਵੀ ਤੁਸੀਂ ਸੰਗਰੂਰ ਦੇ ਹਾਲਾਤ ਦੇਖ ਲਓ, ਉਰੇ ਦੇ ਹਾਲਾਤ ਦੇਖ ਲਓ, ਸੀਵਰੇਜ ਭਰਾਵਾਂ ਦਾ ਵਿਚਾਰੇ ਉਹ ਕੀ ਕਰਨ, ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਹ ਹੜਤਾਲ ਤੇ ਬੈਠੇ ਨੇ। ਸੋ ਇਹਦੇ ਤੇ ਧਿਆਨ ਤਾਂ ਹੈ ਹੀ ਨਹੀਂ ਕਿਸੇ ਦਾ। ਹੁਣ ਉਹ ਵੀ ਤੰਗ ਹੋਏ ਬੈਠੇ ਨੇ। ਕੋਈ ਬੰਦਾ ਕਿਸੇ ਦਾ ਮੈਨੂੰ ਪੂਰੇ ਮੈਨੂੰ ਕੋਈ ਇੱਕ ਬੰਦਾ ਆ ਲਾਈਵ ਕਹਿ ਰਿਹਾ, ਇੱਕ ਬੰਦਾ ਜਿਹੜਾ ਇਹ ਮਹੱਲੇ 'ਚ ਸਫਾਈ ਕਰਕੇ ਜਾਂਦਾ ਹੋਵੇ, ਲੈ ਮੈਨੂੰ ਜੀ ਉਹਦਾ ਨਾਂ ਦੱਸ ਦੇਵੇ।
ਸਰ ਅ, ਗੋਲਡੀ ਜੀ, ਇੱਕ ਇਹਨਾਂ ਕੋਲ ਇੱਕੋ ਬਹਾਨਾ ਚੱਲਦਾ ਆ ਰਿਹਾ ਕਿ ਐਸਟੀਪੀ ਪਲਾਂਟ ਲਈ ਸਾਨੂੰ ਜਗ੍ਹਾ ਨਹੀਂ ਮਿਲ ਰਹੀ, ਉਹਦੇ ਬਾਰੇ ਕੀ ਕਹਿਣਾ? ਤੁਸੀਂ ਕਹਿੰਦੇ ਹੋ ਕਿ ਅਸੀਂ ਐਫਰਟ ਲਾਈਆਂ ਸੀਗੀਆਂ।
ਆਹ ਖੜਾ ਜੀ ਮੇਰੇ ਨਾਲ ਬੰਦਾ, ਇਹ ਦੇਣ ਨੂੰ ਤਿਆਰ ਆ, ਮੈਂ ਲੈ ਕੇ ਦਊਂਗਾ ਜ਼ਮੀਨ, ਮੇਰੇ ਨਾਲ ਗੱਲ ਕਰਨ ਉਹ, ਮੈਂ ਦੌਲਤਪੁਰ ਵਾਲਿਆਂ ਨਾਲ ਗੱਲ ਕਰਕੇ ਦਿੰਦਾ। ਦੱਸੋ ਕਿੰਨੀ ਜਗ੍ਹਾ ਚਾਹੀਦੀ ਆ? ਇਹ ਤਾਂ ਸਿਰਫ ਦੇਖੋ, ਨਾਲੇ ਇਹ ਨਹੀਂ ਹੈਗਾ ਇਹਨਾਂ ਨੇ ਕੁਝ ਵੀ ਇਹਦੇ 'ਚ ਮਿਹਨਤ ਨਹੀਂ ਕਰੀ, ਇਹ ਤਾਂ ਸਾਰਾ ਮੇਰੇ ਟਾਈਮ ਦਾ ਪ੍ਰੋਜੈਕਟ ਪਾਸ ਹੋ ਕੇ ਇਹਨਾਂ ਕੋਲੇ ਪੈਸੇ ਪਏ ਨੇ ਮਿਊਨਿਸਪਲ ਕਮੇਟੀ ਕੋਲੇ ਐਸਟੀਪੀ ਦੇ। ਆ ਰਾਈਟ ਟੂ ਇਨਫੋਰਮੇਸ਼ਨ ਐਕਟ ਰਾਹੀਂ ਕਢਵਾ ਕੇ ਦੇਖ ਲਓ ਜੇ ਮੈਂ ਝੂਠ ਬੋਲ ਰਿਹਾ। ਇੱਕ ਐਸਟੀਪੀ ਪਲਾਂਟ ਉਦੋਂ ਬਣ ਗਿਆ ਸੀ, ਦੂਸਰਾ ਬਣਨਾ ਸੀਗਾ ਇਧਰਲੇ ਪਾਸੇ। ਜਿੱਥੇ ਮੈਂ ਛੱਡ ਕੇ ਗਿਆ ਸੀ ਉੱਥੇ ਦਾ ਉੱਥੇ ਹੀ ਖੜਾ ਸਾਰਾ ਕੁਝ। ਇੱਕ ਵੀ ਮੈਂ ਕਹਿਣਾ ਵੀ ਸਿਰਫ ਅਸੀਂ ਆਪਦਾ ਢਿੱਡ ਫੋਲ ਕੇ ਨਹੀਂ ਦੱਸ ਸਕਦੇ ਧੂਰੀ ਵਾਲੇ, ਤੁਸੀਂ ਤਾਂ ਆਪ ਇੱਥੇ ਲੋਕਲ ਬਸ਼ਿੰਦੇ ਹੋ। ਤੁਹਾਡੀ ਜਦੋਂ ਮੇਰੇ ਨਾਲ ਥੋੜਾ ਰਾਬਤਾ ਹੁੰਦਾ ਸੀ, ਮੈਨੂੰ ਫੋਨ ਕਰਦੇ ਸੀ, ਅਸੀਂ ਪੰਦਰਾਂ ਮਿੰਟ 'ਚ ਹੱਲ ਕਰਕੇ ਦਿਖਾਉਂਦੇ ਸੀ ਉਹ ਚੀਜ਼ ਦਾ। ਉਰੇ ਹੁਣ ਬਾਲੀ ਵਾਰਸ ਹੀ ਨਹੀਂ ਹੈਗਾ, ਤੁਸੀਂ ਕਹੋਗੇ ਕਿਹਨੂੰ? ਐਦੋਂ ਪਹਿਲਾਂ ਸਾਡੇ ਦੋਵੇਂ ਛੋਟੇ ਭਰਾ ਨੇ ਕਾਂਗਰਸੀ ਆਗੂ, ਉਹਨਾਂ ਨੇ ਜਿਹੜਾ ਹਰਦੀਪ ਤੇ ਸ਼ੁਭਮ ਹੋਰਾਂ ਨੇ ਲੋਕਾਂ ਨਾਲ ਮਿਲ ਕੇ ਜਿਹੜਾ ਮਲੇਰਕੋਟਲਾ ਚੌਂਕ 'ਚ ਉਹਨਾਂ ਨੇ ਧਰਨਾ ਲਾ ਕੇ ਰੱਖਿਆ। ਉਹ ਲੋਕ ਵੀ ਧਰਨਾ ਲਾ ਕੇ ਕੀ ਕਰਨਗੇ? ਆਸ਼ਵਾਸਨ ਦੇ ਦਿੰਦੇ ਨੇ। ਹੁਣ ਲੋਕ ਵਿਚਾਰਿਆਂ ਨੇ ਆਪਦੇ ਕੰਮਾਂ ਕਾਰਾਂ ਤੇ ਵੀ ਜਾਣਾ ਹੁੰਦਾ, ਕਿਸੇ ਨੇ ਆਪਦੇ, ਕਿਉਂਕਿ ਲੋਕ ਲੋਕ ਕੀ ਕਰਨ, ਲੋਕ ਮਜਬੂਰ ਨੇ। ਇਹ ਤਾਂ ਇੱਕ ਤਰ੍ਹਾਂ ਦਾ ਲੁੱਟਿਆ ਮਹਿਸੂਸ ਕਰਦੇ ਨੇ। ਜਿੰਨੀਆਂ ਆਸਾਂ ਉਮੀਦਾਂ ਇਹਨਾਂ ਨੇ ਦਿਖਾਈਆਂ ਸੀਗੀਆਂ ਵੀ ਅਸੀਂ ਇਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਇੱਕ ਵੀ ਪੱਧਰ ਦੇ ਉੱਤੇ ਮੈਨੂੰ ਦਿਖਾ ਦਿਓ ਵੀ ਇੱਕ ਵੀ ਕੰਮ ਦੇ ਉੱਤੇ। ਸਾਡੇ ਧੂਰੀ ਦਾ ਹਸਪੀਟਲ ਦੀ ਗੱਲ ਕਰ ਲਓ, ਸਾਡੇ ਧੂਰੀ ਦੀ ਸਟੇਡੀਅਮ ਦੀ ਗੱਲ ਕਰ ਲਓ, ਸਾਡੇ ਧੂਰੀ ਦੀ ਪਾਣੀ ਦੀ। ਜੇ ਤੁਸੀਂ ਹੁਣ ਸ਼ਹਿਰ ਦੇ ਵਿੱਚ ਕਾਹਦਾ ਟੈਕਸ ਲੈ ਰਹੇ ਹਾਂ? ਸੀਵਰੇਜ ਦਾ ਟੈਕਸ ਲੈ ਰਹੇ ਹੋ ਤੁਸੀਂ, ਪੀਣ ਵਾਲੇ ਪਾਣੀ ਦਾ। ਪੀਣ ਵਾਲੇ ਪਾਣੀ ਦੇ ਵਿੱਚ ਜਦੋਂ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆਊਗਾ, ਤੁਸੀਂ ਕੀ ਕਰੋਗੇ?
ਇਕੱਲੇ ਇੱਕ ਸ਼ਹਿਰ ਦੀ ਗੱਲ ਨਹੀਂ, ਕੱਲ ਲਹਿਰੇ ਦੀ ਮੈਂ ਇੱਕ ਫੋਟੋ ਦੇਖ ਰਿਹਾ ਸੀ, ਉਹਨਾਂ ਨੇ ਵੀਡੀਓ ਪਾਈ ਹੋਈ ਸੀ ਇਹੀ ਪ੍ਰੋਸੈਸ ਦੀ। ਇਹਨਾਂ ਦਾ ਧਿਆਨ ਹੀ ਹੈ ਨਹੀਂ, ਕਿਉਂਕਿ ਉਹੀ ਬਿਨਾਂ ਅਨੁਭਵ ਤੋਂ, ਬਿਨਾਂ ਕਿਸੇ ਤਜਰਬੇ ਤੋਂ ਇਹਨਾਂ ਦੇ ਹੱਥਾਂ 'ਚ ਸੱਤਾ ਆ ਗਈ ਤੇ ਇਹਨਾਂ ਦੇ ਉੱਤੇ ਦਿੱਲੀ ਵਾਲਿਆਂ ਨੇ ਕਾਬੂ ਕਰ ਲਿਆ। ਦਿੱਲੀ ਵਾਲੇ ਨਾ ਤਾਂ ਇਹਨਾਂ ਨੂੰ ਉਰੇ ਕੁਝ ਕਰਨ ਦੇ ਰਹੇ ਨੇ, ਕਿਉਂਕਿ ਆਪਣੇ ਤੋਂ ਉਹਨਾਂ ਦੇ ਉਹ ਤਾਂ ਸਿੱਧਾ ਕਹਿੰਦੇ ਨੇ ਵੀ ਸਾਮ ਦਾਮ ਦੰਡ ਵੇਦ ਵਰਤ ਕੇ ਅਸੀਂ ਕਿਸੇ ਨਾਲ ਕੁੱਟ ਕੇ ਜਾਣੀ ਕਿ ਅਸੀਂ ਜਿਹੜਾ ਰਾਜ ਲਵਾਂਗੇ। ਸੋ ਮੈਨੂੰ ਲੱਗਦਾ ਵੀ ਐਦੂ ਸ਼ਰਮ ਵਾਲੀ ਗੱਲ ਨਹੀਂ ਹੋ ਸਕਦੀ। ਜੇ ਧੂਰੀ ਵਾਲੇ ਇੰਨੀਆਂ ਵੋਟਾਂ ਨਾਲ ਜਿਤਾਉਣਾ ਜਾਣਦੇ ਨੇ ਤਾਂ ਧੂਰੀ ਵਾਲੇ ਹਰਾਉਣਾ ਵੀ ਜਾਣਦੇ ਨੇ। ਸੋ ਮੇਰੀ ਤਾਂ ਇੰਨੀ ਬੇਨਤੀ ਆ ਵੀ ਆ ਕੇ ਉਰੇ ਜੇ ਹਜੇ ਵੀ ਇਹਨਾਂ ਦੇ ਕੰਨ ਤੇ ਜੂੰ ਨਾ ਸਰਕੀ ਨਾ, ਫਿਰ ਮੈਨੂੰ ਲੱਗਦਾ ਵੀ ਇਹ ਕਾਬਿਲ ਹੀ ਨਹੀਂ ਹੈਗੇ ਲੀਡਰੀ ਦੇ ਜਾਂ ਲੋਕਾਂ ਦੇ ਨੁਮਾਇੰਦਗੀ ਕਰਨ ਦੇ, ਜੇ ਇੱਥੇ ਆ ਕੇ ਇਹਨਾਂ ਨੇ ਹੱਲ ਕਰਿਆ।
ਗੋਲਡੀ ਜੀ।
ਜੇ ਦੋ ਦਿਨ 'ਚ ਇਹਨਾਂ ਦਾ ਹੱਲ ਨਹੀਂ ਹੁੰਦਾ, ਉਰੇ ਬੰਦੇ ਨਹੀਂ ਪਹੁੰਚਦੇ, ਤਾਂ ਮੈਨੂੰ ਮਜਬੂਰਨ ਕੋਈ ਸਖਤ ਜਿਹੜਾ ਇਹਦੇ ਤੇ ਰੁਖ ਅਖਤਿਆਰ ਕਰਨਾ ਪਊਗਾ। ਅਸੀਂ ਇਹ ਹੱਥ ਜੋੜ ਕੇ ਵਾਰਨਿੰਗ ਦੇ ਰਹੇ ਹਾਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ, ਧੂਰੀ ਦੇ ਪ੍ਰਸ਼ਾਸਨ ਨੂੰ ਵੀ ਤੇ ਇੱਥੇ ਦੇ ਐਮਐਲਏ ਯਾਨੀ ਕਿ ਮੁੱਖ ਮੰਤਰੀ ਨੂੰ ਵੀ।